ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਅੱਜ ਆਪਾਂ ਇੱਕ ਨਿਊਜ਼ ਲੈ ਕੇ ਆਏ ਹਾਂ। ਤਾਂ ਦੋਸਤੋ, ਆਪਾਂ ਇੱਕ ਹੋਰ ਸਕੀਮ ਲੈ ਕੇ ਆਏ ਜਿਸ ਦੇ ਵਿੱਚ ਤੁਸੀਂ ਪੰਜਾਹ ਰੁਪਏ ਦੀ ਬੱਚਤ ਹੈ ਜਿਹੜੀ ਤੁਸੀਂ ਕਰਕੇ ਜਿਹੜੀ ਰੋਜ਼ ਦੀ ਪੰਜਾਹ ਰੁਪਏ ਦੀ ਬੱਚਤ ਕਰਦੇ ਹੋ, ਤਾਂ ਤੁਹਾਨੂੰ ਸਮਾਂ ਪੂਰਾ ਹੋਣ 'ਤੇ ਕਿੰਨਾ ਮਿਲੇਗਾ? ਇਕੱਤੀ ਲੱਖ ਸੱਠ ਹਜ਼ਾਰ ਰੁਪਈਆ। ਕੀ ਇਹ ਵਾਕਈ ਹੀ ਇਕੱਤੀ ਲੱਖ ਸੱਠ ਹਜ਼ਾਰ ਰੁਪਏ ਸਿਰਫ ਆਪਾਂ ਨੂੰ ਪੰਜਾਹ ਰੁਪਏ ਦੀ ਬੱਚਤ 'ਤੇ ਮਿਲ ਜਾਣਗੇ? ਇਸ ਦੇ ਬਾਰੇ ਆਪਾਂ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਤਾਂ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ, ਠੀਕ ਹੈ, ਵੀਡੀਓ ਸਾਡੀ ਪਹਿਲੀ ਵਾਰ ਦੇਖ ਰਹੇ ਹੋ, ਤਾਂ ਵੀਡੀਓ ਨੂੰ ਲਾਈਕ ਵੀ ਕਰ ਦੇਣਾ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਹੈ। ਅਤੇ ਇਹ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈ, ਇਹ ਪੋਸਟ ਆਫਿਸ ਦੇ ਵਿੱਚ ਸਕੀਮ ਹੋਏਗੀ। ਤੁਸੀਂ ਪੋਸਟ ਆਫਿਸ ਦੇ ਵਿੱਚ ਡਾਕਖਾਨੇ ਵਾਲਾ ਖਾਤਾ ਖੁਲ੍ਹਾਉਣਾ ਹੈ, ਤਾਂ ਹੀ ਤੁਹਾਨੂੰ ਜਿਹੜੇ ਪੰਜਾਹ ਰੁਪਏ ਦੀ ਬੱਚਤ ਕਰਕੇ ਜਿਹੜਾ ਇਕੱਤੀ ਲੱਖ ਰੁਪਏ ਸੱਠ ਹਜ਼ਾਰ ਰੁਪਏ ਮਿਲਣਗੇ, ਠੀਕ ਹੈ। ਆਓ ਜਾਣਦੇ ਹਾਂ ਇਸ ਸਕੀਮ ਦੇ ਬਾਰੇ ਸਾਰਾ ਕੁਝ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਗ੍ਰਾਮ ਸੁਰੱਖਿਆ ਯੋਜਨਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਜਿਹੜੀ ਇਹ ਸਕੀਮ ਹੈ, ਠੀਕ ਹੈ ਜੀ, ਇਹ ਪੋਸਟ ਆਫਿਸ ਦੇ ਵਿੱਚ ਤੁਸੀਂ ਖੁਲ੍ਹਾਉਣੀ ਹੈ। ਪੋਸਟ ਆਫਿਸ ਦੇ ਵਿੱਚ ਯਾਨੀ ਕਿ ਡਾਕਖਾਨੇ ਦੇ ਵਿੱਚ ਖੁਲ੍ਹਾਉਣੀ ਹੈ। ਡਾਕਖਾਨੇ ਦੇ ਵਿੱਚ ਜਾ ਕੇ ਹੀ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਅਤੇ ਇਸ ਯੋਜਨਾ ਦਾ ਨਾਮ ਕੀ ਹੈ, ਇਸ ਸਕੀਮ ਦਾ ਨਾਮ ਕੀ ਹੈ? ਉਹ ਇਸ ਸਕੀਮ ਦਾ ਨਾਮ ਰਹਿਣ ਵਾਲਾ ਹੈ ਪੋਸਟ ਆਫਿਸ ਗ੍ਰਾਮ ਸੁਰੱਖਿਆ ਯੋਜਨਾ। ਰੋਜ਼ਾਨਾ ਪੰਜਾਹ ਦੀ ਬੱਚਤ ਕਰਕੇ ਤੁਸੀਂ ਰੋਜ਼ਾਨਾ ਪੰਜਾਹ ਰੁਪਏ ਦੀ ਬੱਚਤ ਕਰਕੇ ਤੁਸੀਂ ਤੁਹਾਨੂੰ ਜਿਹੜਾ ਮਿਆਦ ਪੂਰੀ ਹੋਣ 'ਤੇ ਇਕੱਤੀ ਲੱਖ ਸੱਠ ਹਜ਼ਾਰ ਰੁਪਏ ਜਿਹੜੇ ਪ੍ਰਾਪਤ ਹੋਣਗੇ। ਹੁਣ ਕਿਸ ਤਰੀਕੇ ਦੇ ਨਾਲ ਪ੍ਰਾਪਤ ਹੋਣਗੇ, ਆਪਾਂ ਨੂੰ ਕੀ ਕੁਝ ਕਰਨਾ ਪਏਗਾ, ਕਿ ਵਾਕਈ ਹੀ ਜਿਹੜੇ ਪੰਜਾਹ ਰੁਪਏ ਦੇ ਨਾਲ ਇਕੱਤੀ ਲੱਖ ਰੁਪਏ ਬਣ ਜਾਏਗਾ, ਇਸ ਦੇ ਬਾਰੇ ਆਪਾਂ ਨੂੰ ਜਾਣਕਾਰੀ ਅੱਜ ਚਾਹੀਦੀ ਹੈ ਅਤੇ ਇਸੇ ਬਾਰੇ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਹਾਂ ਤਾਂ ਜੋ ਤੁਹਾਨੂੰ ਇਹ ਜਾਣਕਾਰੀ ਮਿਲ ਸਕੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਗ੍ਰਾਮ ਸੁਰੱਖਿਆ ਯੋਜਨਾ, ਇਸ ਸਕੀਮ ਦੇ ਬਾਰੇ ਗੱਲ ਕੀਤੀ ਗਈ ਹੈ। ਪੋਸਟ ਆਫਿਸ ਦੀ ਸਭ ਤੋਂ ਅਨੋਖੀ ਸਕੀਮ, ਜਿਸ ਦੇ ਵਿੱਚ ਤੁਸੀਂ ਪੰਜਾਹ ਰੁਪਏ ਰੋਜ਼ਾਨਾ ਜਮ੍ਹਾਂ ਕਰਕੇ ਪਰਿਪੱਕਤਾ ਯਾਨੀ ਕਿ ਮਿਆਦ ਪੂਰੀ ਹੋਣ 'ਤੇ ਪਰਿਪੱਕਤਾ 'ਤੇ ਪੈਂਤੀ ਲੱਖ ਰੁਪਏ ਤੱਕ ਦਾ ਲਾਭ ਜਿਹੜਾ ਪ੍ਰਾਪਤ ਕਰ ਸਕਦੇ ਹੋ। ਰੋਜ਼ਾਨਾ ਸਿਰਫ ਪੰਜਾਹ ਰੁਪਏ ਦੀ ਬੱਚਤ ਕਰਕੇ ਤੁਸੀਂ ਇਸ ਸਕੀਮ ਦੇ ਵਿੱਚ ਪੈਂਤੀ ਲੱਖ ਸੱਠ ਹਜ਼ਾਰ ਰੁਪਏ ਜਿਹੜਾ ਪ੍ਰਾਪਤ ਕਰ ਸਕਦੇ ਹੋ। ਅੱਗੇ ਕੀ ਹੈ ਜੀ? ਗ੍ਰਾਮ ਸੁਰੱਖਿਆ ਯੋਜਨਾ। ਗ੍ਰਾਮੀਣ ਸੁਰੱਖਿਆ ਯੋਜਨਾ ਪੇਂਡੂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਹਰ ਰੋਜ਼ ਦਾ ਹਰ ਰੋਜ਼ ਜਾਂ ਫਿਰ ਮਹੀਨਾਵਾਰ ਪੈਸੇ ਜਮ੍ਹਾਂ ਕਰਵਾ ਸਕ ਕੇ ਕਰਵਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਇਹ ਪੈਸਾ ਜਮ੍ਹਾਂ ਕਰਵਾਉਂਦੇ ਹੋ ਤਾਂ ਚੰਗਾ ਰਿਟਰਨ ਤੁਸੀਂ ਪ੍ਰਾਪਤ ਵੀ ਕਰ ਸਕਦੇ ਹੋ। ਤੁਸੀਂ ਇਸ ਯੋਜਨਾ ਦੇ ਤਹਿਤ ਨਿਵੇਸ਼ ਕਰ ਸਕਦੇ ਹੋ। ਜੇ ਤੁਸੀਂ ਗ੍ਰਾਮ ਸੁਰੱਖਿਆ ਯੋਜਨਾ ਦੇ ਵਿੱਚ ਵੀ ਤੁਸੀਂ ਨਿਵੇਸ਼ ਕਰਕੇ ਚੰਗਾ ਪੈਸਾ ਕਮਾ ਸਕਦੇ ਹੋ। ਅੱਗੇ ਜੀ ਇੰਡੀਅਨ ਪੋਸਟ ਸਕੀਮ ਦੇ ਲਈ ਇਨਵੈਸਟਮੈਂਟ ਦੇ ਵਿੱਚ ਤੁਸੀਂ ਤੁਹਾਡੀ ਜਿਹੜੀ ਉਮਰ ਹੈ, ਜੇ ਤੁਸੀਂ ਖਾਤਾ ਸ਼ੁਰੂ ਕਰਾਉਣਾ ਚਾਹੁੰਦੇ ਹੋ, ਤੁਹਾਡੀ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਉੱਨੀ ਸਾਲ ਅਤੇ ਵੱਧ ਤੋਂ ਵੱਧ ਉਣਾਹਠ ਸਾਲ ਹੋਣੀ ਚਾਹੀਦੀ ਹੈ। ਅਤੇ ਇਸ ਸਕੀਮ ਦੇ ਅਧੀਨ ਅਪਲਾਈ ਕਰਨ ਦੇ ਲਈ ਤੁਹਾਡੀ ਨਾਗਰਿਕਤਾ ਜਿਹੜੀ ਭਾਰਤ ਦੀ ਹੋਣੀ ਚਾਹੀਦੀ ਹੈ। ਦੋ ਕੰਡੀਸ਼ਨਾਂ ਰੱਖੀਆਂ ਗਈਆਂ ਨੇ। ਸਭ ਤੋਂ ਪਹਿਲਾਂ ਤੁਸੀਂ ਭਾਰਤ ਦੇ ਨਿਵਾਸੀ ਹੋਣੇ ਚਾਹੀਦੇ, ਉਸ ਤੋਂ ਅਗਲੀ ਜੇ ਉਮਰ ਦੀ ਗੱਲ ਕਰੀਏ ਤਾਂ ਘੱਟੋ ਘੱਟ ਉਮਰ ਹੈ ਜਿਹੜੀ ਉੱਨੀ ਸਾਲ ਜ਼ਰੂਰੀ ਹੈ, ਯਾਨੀ ਕਿ ਉੱਨੀ ਸਾਲ ਘੱਟੋ ਘੱਟ ਬੰਦਾ ਇਹ ਖਾਤਾ ਕਰਾ ਸਕਦਾ। ਉਸ ਤੋਂ ਬਾਅਦ ਚਾਹੇ ਇੱਕੀ ਸਾਲ ਦਾ ਹੋਵੇ, ਵੀਹ ਸਾਲ ਦਾ ਹੋਵੇ, ਠੀਕ ਹੈ, ਚਾਹੇ ਪੱਚੀ ਸਾਲ ਦਾ ਹੋਵੇ, ਪੰਜਾਹ ਸਾਲ ਦਾ ਹੋਵੇ, ਪਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੇ ਦੱਸੀ ਹੋਈ ਹੈ ਉਣਾਹਠ ਸਾਲ ਉਮਰ ਹੈ, ਠੀਕ ਹੈ। ਜੇ ਉਣਾਹਠ ਸਾਲ ਦੇ ਵੀ ਹੋ ਤਾਂ ਵੀ ਤੁਸੀਂ ਖਾਤਾ ਖੁਲ੍ਹਾ ਸਕਦੇ ਹੋ, ਪਰ ਜੇ ਸੱਠ ਸਾਲ ਦੀ ਉਮਰ ਹੈ ਤੁਹਾਡੀ, ਫਿਰ ਤੁਸੀਂ ਖਾਤਾ ਨਹੀਂ ਖੁਲ੍ਹਵਾ ਸਕਦੇ। ਇੰਡੀਅਨ ਹੋਣਾ ਜ਼ਰੂਰੀ ਹੈ ਇਸ ਸਕੀਮ ਦੇ ਵਿੱਚ ਖਾਤਾ ਖੁਲ੍ਹਾਉਣ ਦੇ ਲਈ। ਅੱਗੇ ਜੀ, ਗ੍ਰਾਮ ਸੁਰੱਖਿਆ ਸਕੀਮ ਬਾਰੇ ਜ਼ਰੂਰੀ ਜਾਣਕਾਰੀ ਕੀ ਹੈ, ਇਸ ਦੇ ਬਾਰੇ ਗੱਲ ਕਰੀਏ ਤਾਂ ਆਪਾਂ ਜੇਕਰ ਤੁਸੀਂ ਇਸ ਸਕੀਮ ਦੇ ਤਹਿਤ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਹੀਨਾਵਾਰ, ਤਿਮਾਹੀ, ਛਮਾਹੀ ਜਾਂ ਫਿਰ ਸਾਲਾਨਾ ਕਿਸ਼ਤਾਂ ਦਾ ਭੁਗਤਾਨ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸ ਦਈਏ ਕਿ ਮਹੀਨਾਵਾਰ ਇੱਕ ਮਹੀਨੇ ਦਾ ਹੋ ਗਿਆ, ਤਿਮਾਹੀ ਜਿਹੜਾ ਤਿੰਨ ਮਹੀਨਿਆਂ ਦਾ ਹੋ ਗਿਆ, ਛਮਾਹੀ ਸਾਰਿਆਂ ਨੂੰ ਪਤਾ ਛੇ ਮਹੀਨੇ ਦਾ, ਸਾਲਾਨਾ ਤੇ ਜਿਹੜਾ ਬਾਰਾਂ ਮਹੀਨਿਆਂ ਦਾ ਇਕੱਠਾ ਜਿਹੜਾ ਸਾਲ 'ਚ ਇੱਕ ਵਾਰੀ ਜਮ੍ਹਾਂ ਕਰਾਉਣਾ ਹੁੰਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਕਿਸ਼ਤ ਦਾ ਭੁਗਤਾਨ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਸ ਵਿੱਚ ਪੈਸਾ ਲਗਾ ਕੇ ਵੱਧ ਤੋਂ ਵੱਧ ਰਿਟਰਨ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਪੀਓ ਗ੍ਰਾਮੀਣ ਸੁਰੱਖਿਆ ਯਾਨੀ ਕਿ ਪੋਸਟ ਆਫਿਸ ਗ੍ਰਾਮੀਣ ਸੁਰੱਖਿਆ ਯੋਜਨਾ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਰੁਪਏ ਅਤੇ ਵੱਧ ਤੋਂ ਵੱਧ ਦਸ ਲੱਖ ਰੁਪਏ ਦੀ ਜਮ੍ਹਾਂ ਜਿਹੜੀ ਰਕਮ ਕਰਵਾਉਣੀ ਪਵੇਗੀ। ਜੇ ਤੁਸੀਂ ਪੈਸਾ ਜਮ੍ਹਾਂ ਕਰਾਉਂਦੇ ਹੋ, ਘੱਟੋ ਘੱਟ ਤੁਹਾਡੇ ਇਸ ਸਕੀਮ ਦੇ ਵਿੱਚ ਦਸ ਹਜ਼ਾਰ ਹੋਣੇ ਚਾਹੀਦੇ ਜਾਂ ਫਿਰ ਵੱਧ ਤੋਂ ਵੱਧ ਦਸ ਲੱਖ ਹੋਣੇ ਚਾਹੀਦੇ ਹਨ, ਠੀਕ ਹੈ। ਅਤੇ ਤੁਹਾਡੀ ਆਪਣੀ ਉਮਰ ਦੇ ਅਨੁਸਾਰ ਪ੍ਰੀਮੀਅਮ ਦਾ ਭੁਗਤਾਨ ਕਰਨਾ ਪਵੇਗਾ, ਜਿਸ ਦੀ ਇੱਕ ਉਦਾਹਰਨ ਹੇਠਾਂ ਲਿਖੀ ਹੋਈ ਹੈ। ਇਹ ਇਹਦਾ ਮਤਲਬ ਕਿ ਆਪਾਂ ਜਾਣਦੇ ਹਾਂ ਕਿ ਉਮਰ ਦੇ ਹਿਸਾਬ ਨਾਲ ਪ੍ਰੀਮੀਅਮ ਕੀ ਹੋਏਗਾ, ਇਹਦੀ ਆਪਾਂ ਹੁਣ ਗੱਲ ਕਰਦੇ ਹਾਂ। ਨਿਵੇਸ਼ ਕਰਕੇ ਤੁਹਾਨੂੰ ਇਹ ਲਾਭ ਮਿਲਣਗੇ। ਜੇਕਰ ਤੁਸੀਂ ਪੋਸਟ ਆਫਿਸ ਸਕੀਮ ਰਾਹੀਂ ਨਿਵੇਸ਼ ਕਰਦੇ ਹੋ ਤਾਂ ਜਦੋਂ ਤੁਸੀਂ ਅੱਸੀ ਸਾਲ ਦੀ ਉਮਰ ਪੂਰੀ ਕਰਦੇ ਹੋ ਤਾਂ ਤੁਹਾਨੂੰ ਜਮ੍ਹਾਂ ਕੀਤੀ ਰਕਮ ਅਤੇ ਵਿਆਜ ਨਿਵੇਸ਼ਕ ਨੂੰ ਵਾਪਸ ਕਰ ਦਿੱਤਾ ਜਾਂਦਾ ਹੈ। ਜੇਕਰ ਨਿਵੇਸ਼ਕ ਦੀ ਅੱਧ ਵਿਚਕਾਰ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਜਮ੍ਹਾਂ ਕੀਤਾ ਸਾਰਾ ਪੈਸਾ ਉਸਦੇ ਪਰਿਵਾਰ ਨੂੰ ਮਿਲਦਾ ਹੈ। ਹੁਣ ਪਰਿਵਾਰ ਨੂੰ ਕਿਵੇਂ ਮਿਲੇਗਾ? ਜਿਹੜਾ ਕਿ ਜਦੋਂ ਫਾਰਮ ਭਰੀਦਾ ਤਾਂ ਨੋਮਨੀ ਰਖਾਈਦਾ ਹੁੰਦਾ, ਉਸ ਨੋਮਨੀ ਨੂੰ ਪੈਸੇ ਮਿਲ ਜਾਣਗੇ। ਜੇਕਰ ਤੁਸੀਂ ਲਗਾਤਾਰ ਤਿੰਨ ਸਾਲਾਂ ਦੇ ਤੱਕ ਨਿਵੇਸ਼ ਕਰਦੇ ਹੋ ਤਾਂ ਤੁਸੀਂ ਤਿੰਨ ਸਾਲਾਂ ਬਾਅਦ ਇਸ ਪਾਲਿਸੀ ਨੂੰ ਸਰੈਂਡਰ ਕਰ ਸਕਦੇ ਹੋ, ਯਾਨੀ ਕਿ ਤੁਸੀਂ ਬੰਦ ਕਰਵਾ ਸਕਦੇ ਹੋ ਜੇ ਤੁਸੀਂ ਬੰਦ ਕਰਵਾਉਣਾ ਚਾਹੁੰਦੇ ਹੋ, ਜੇ ਤੁਹਾਡੇ ਤਿੰਨ ਸਾਲ ਪੂਰੇ ਹੋ ਗਏ ਹਨ। ਪਰ ਜੇਕਰ ਤੁਸੀਂ ਤਿੰਨ ਸਾਲ ਬਾਅਦ ਸਮਰਪਣ ਕਰ ਦਿੰਦੇ ਹੋ, ਯਾਨੀ ਕਿ ਤੁਸੀਂ ਇਹ ਜਿਹੜਾ ਸਰੈਂਡਰ ਕਰ ਦਿੰਦੇ ਹੋ, ਠੀਕ ਹੈ, ਯਾਨੀ ਕਿ ਬੰਦ ਕਰਵਾ ਦਿੰਦੇ ਹੋ, ਤਾਂ ਤੁਹਾਨੂੰ ਕੋਈ ਵੀ ਲਾਭ ਨਹੀਂ ਮਿਲੇਗਾ। ਜਿੰਨੇ ਕਿ ਮੰਨ ਲਓ ਕਿ ਤੁਹਾਡਾ ਪੰਜਾਹ ਹਜ਼ਾਰ ਰੁਪਇਆ ਗਿਆ ਤਿੰਨ ਸਾਲਾਂ ਦੇ ਵਿੱਚ, ਠੀਕ ਹੈ, ਤਾਂ ਤੁਹਾਨੂੰ ਪੰਜਾਹ ਹਜ਼ਾਰ ਹੀ ਮਿਲਣਾ, ਇਹਦਾ ਇੱਕ ਰੁਪਇਆ ਵੀ ਵਿਆਜ ਤੁਹਾਨੂੰ ਨਹੀਂ ਮਿਲਣਾ ਜੇ ਤੁਸੀਂ ਵਿੱਚ ਬੰਦ ਕਰਵਾ ਦਿੰਦੇ ਹੋ। ਅੱਗੇ ਜੀ, ਜੇਕਰ ਤੁਸੀਂ ਇਸ ਪ੍ਰੀਮੀਅਮ ਦਾ ਭੁਗਤਾਨ ਕਰਦੇ ਹੋ ਤਾਂ ਤੁਹਾਨੂੰ ਤੀਹ ਦਿਨਾਂ ਦਾ ਸਮਾਂ ਮਿਲਦਾ ਹੈ। ਸਕੀਮ ਦੇ ਫਾਇਦੇ ਆਪਾਂ ਜਾਣ ਲਈਏ ਕੀ ਕੀ ਹੁੰਦੇ ਨੇ। ਦੇਸ਼ ਦੇ ਸਾਰੇ ਪੇਂਡੂ ਹਿੱਸਿਆਂ ਦੇ ਵਿੱਚ ਰਹਿਣ ਵਾਲੇ ਮਜ਼ਦੂਰ ਅਤੇ ਪੇਂਡੂ ਔਰਤਾਂ ਇਸ ਯੋਜਨਾ ਦਾ ਲਾਭ ਲੈ ਸਕਦੀਆਂ ਹਨ ਅਤੇ ਲੱਖਾਂ ਰੁਪਏ ਦੇ ਲਾਭ ਦੀ ਪ੍ਰਾਪਤੀ ਕਰ ਸਕਦੀਆਂ ਹਨ। ਇਸ ਤੋਂ ਇਲਾਵਾ ਤੁਹਾਨੂੰ ਆਪਣੀ ਪੂਰੀ ਜ਼ਿੰਦਗੀ ਲਈ ਬਿਲ ਬਿਲਕੁਲ ਮੁਫਤ ਬੀਮਾ ਕਵਰ ਮਿਲਦਾ ਹੈ ਅਤੇ ਬੋਨਸ ਦਾ ਲਾਭ ਵੀ ਮਿਲਦਾ ਹੈ। ਨਿਵੇਸ਼ਕਾਂ ਨੂੰ ਬੋਨਸ ਦੇ ਨਾਲ ਹੋਰ ਸਾਰੇ ਲਾਭ ਮਿਲਦੇ ਹਨ। ਇਸ ਤੋਂ ਇਲਾਵਾ ਇਸ ਸਕੀਮ ਦੇ ਤਹਿਤ ਨਿਵੇਸ਼ਕਾਂ ਦੇ ਪਰਿਵਾਰ ਜਾਂ ਫਿਰ ਨਾਮਜ਼ਦ ਵਿਅਕਤੀ ਨੂੰ ਮੌਤ ਦਾ ਲਾਭ ਵੀ ਦਿੱਤਾ ਜਾਂਦਾ ਹੈ। ਤੁਸੀਂ ਪਚਵੰਜਾ ਸਾਲ, ਅਠਵੰਜਾ ਸਾਲ ਜਾਂ ਫਿਰ ਸੱਠ ਸਾਲ ਦੀ ਉਮਰ ਤੱਕ ਪ੍ਰੀਮੀਅਮ ਦਾ ਭੁਗਤਾਨ ਕਰਨ ਦੀ ਚੋਣ ਕਰ ਸਕਦੇ ਹੋ ਵੀ ਤੁਸੀਂ ਬੀਮਾ ਜਿਹੜਾ ਕਿੰਨਾ ਚਿਰ ਤੁਸੀਂ ਭਰਨਾ ਹੈ, ਠੀਕ ਹੈ, ਇਹ ਜਿਹੜਾ ਖਾਤਾ ਜਿਹੜਾ ਕਿੰਨੇ ਚਿਰ ਤੁਸੀਂ ਚਲਾਉਣਾ, ਕਿੰਨੇ ਸਾਲ ਦੀ ਉਮਰ ਤੱਕ ਚਲਾਉਣਾ, ਇਹ ਸਾਰਾ ਕੁਛ ਹੈ। ਹੁਣ ਅੱਗੇ ਜੀ, ਇਸ ਤਰ੍ਹਾਂ ਰੋਜ਼ ਪੰਜਾਹ ਰੁਪਏ ਜਮ੍ਹਾਂ ਕਰਕੇ ਤੁਹਾਨੂੰ ਪੈਂਤੀ ਲੱਖ ਰੁਪਏ ਮਿਲਣਗੇ, ਠੀਕ ਹੈ, ਇਸ ਦੀ ਗੱਲ ਕੀਤੀ ਗਈ ਹੈ। ਮੰਨ ਲਓ ਕਿ ਜੇਕਰ ਤੁਸੀਂ ਕੋਈ ਨਿਵੇਸ਼ਕ ਹੋਏ, ਉੱਨੀ ਸਾਲ ਦੀ ਉਮਰ ਦੇ ਵਿੱਚ ਪੋਸਟ ਆਫਿਸ ਗ੍ਰਾਮ ਸੁਰੱਖਿਆ ਯੋਜਨਾ ਦੇ ਤਹਿਤ ਦਸ ਲੱਖ ਰੁਪਏ ਦੀ ਪਾਲਿਸੀ ਪਾਲਿਸੀ ਖਰੀਦਦਾ ਹੈ, ਤਾਂ ਤੁਹਾਨੂੰ ਹਰ ਮਹੀਨੇ ਪੰਦਰਾਂ ਸੌ ਪੰਦਰਾਂ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਮਤਲਬ ਕਿ ਤੁਹਾਨੂੰ ਰੋਜ਼ਾਨਾ ਪੰਜਾਹ ਰੁਪਏ ਦੀ ਬਚਤ ਕਰਨੀ ਹੋਵੇਗੀ। ਅਜਿਹੇ ਦੇ ਵਿੱਚ ਜਦੋਂ ਨਿਵੇਸ਼ਕ ਪਚਵੰਜਾ ਸਾਲ ਪੂਰੇ ਕਰ ਲੈਂਦਾ ਹੈ, ਤਾਂ ਉਸ ਨੂੰ ਇਕੱਤੀ ਲੱਖ ਸੱਠ ਹਜ਼ਾਰ ਰੁਪਏ ਤੱਕ ਦਾ ਰਿਟਰਨ ਮਿਲਦਾ ਹੈ। ਹਾਲਾਂਕਿ ਤੁਸੀਂ ਘੱਟ ਪੈਸੇ ਜਮ੍ਹਾਂ ਕਰਕੇ ਵੀ ਵਾਧੂ ਲਾਭ ਪ੍ਰਾਪਤ ਕਰ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਸਕੀਮ ਲੈ ਸਕਦੇ ਹੋ। ਜੇ ਤੁਸੀਂ ਇਹ ਸਕੀਮ ਲੈਣੀ ਹੈ, ਠੀਕ ਹੈ, ਪੋਸਟ ਆਫਿਸ ਦੇ ਵਿੱਚ ਤੁਸੀਂ ਜਾਣਾ ਹੈ, ਤਾਂ ਉੱਥੇ ਇਹ ਪਤਾ ਕਰਨਾ ਹੈ ਕਿ ਜਿਹੜੀ ਗ੍ਰਾਮ ਸੁਰੱਖਿਆ ਯੋਜਨਾ ਹੈ, ਠੀਕ ਹੈ, ਪੋਸਟ ਆਫਿਸ ਗ੍ਰਾਮ ਸੁਰੱਖਿਆ ਯੋਜਨਾ ਹੈ, ਇਹਦੇ ਵਿੱਚ ਤੁਸੀਂ ਨਿਵੇਸ਼ ਕਿਵੇਂ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਕਿ ਪੰਜਾਹ ਰੁਪਏ ਬਚਤ ਕਰਕੇ ਇਹ ਇੰਨੇ ਪੈਸੇ ਮਿਲ ਜਾਣਗੇ। ਕਿੰਨੇ? ਇਕੱਤੀ ਲੱਖ ਸੱਠ ਹਜ਼ਾਰ। ਹੁਣ ਆਪਾਂ ਗੱਲ ਕਰੀਏ ਪੰਜਾਹ ਰੁਪਏ, ਮਤਲਬ ਕਿ ਉਰੇ ਇਹਨਾਂ ਨੇ ਇੱਕ ਸੌਖਾ ਤਰੀਕਾ ਦੱਸਿਆ ਹੋਇਆ ਹੈ ਕਿ ਜੇ ਤੁਸੀਂ ਪੰਦਰਾਂ ਸੌ ਪੰਦਰਾਂ ਰੁਪਏ ਮਹੀਨੇ ਦਾ ਨਹੀਂ ਭਰ ਸਕਦੇ, ਠੀਕ ਹੈ, ਤਾਂ ਤੁਸੀਂ ਡੇਲੀ ਪੰਜਾਹ ਰੁਪਏ ਆਪਣੀ ਬਚਤ ਕਰਕੇ ਵੀ ਇਸ ਪੈਸੇ ਨੂੰ ਮਹੀਨੇ ਵਾਸਤੇ ਇਕੱਠਾ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਜਦੋਂ ਤੁਹਾਡੀ ਕਿਸ਼ਤ ਆਏਗੀ, ਤਾਂ ਉਸ ਕਿਸ਼ਤ ਦੇ ਵਿੱਚ ਤੁਸੀਂ ਇਹ ਪੰਦਰਾਂ ਸੌ ਪੰਦਰਾਂ ਰੁਪਏ ਜਿਹੜਾ ਤੁਹਾਡਾ ਹੋਏਗਾ, ਇਹ ਤੁਸੀਂ ਵਾਪਸ ਕਰ ਸਕਦੇ ਹੋ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।